ਕਿ ਇੱਥੇ ਹਜ਼ਾਰਾਂ ਰੁਪਏ ਜਿਹੜੇ ਮਜ਼ਦੂਰਾਂ ਨੂੰ ਸਾਡਿਆਂ ਨੂੰ ਬਿੱਲ ਬਿਜਲੀ ਦੇ ਆਏ ਆ, ਵੀ ਇਹ ਜਿਹੜੇ ਮਜ਼ਦੂਰਾਂ ਦੇ ਹਜ਼ਾਰਾਂ ਰੁਪਏ ਬਿੱਲ ਆਏ ਆ, ਇਹਨਾਂ ਦੇ ਕੀ ਫੈਕਟਰੀਆਂ ਚੱਲਦੀਆਂ ਕਿ ਇਹਨਾਂ ਦੇ ਸ਼ੈਲਰ ਚੱਲਦੇ ਆ?
ਇਹ ਮੰਨ ਲਓ ਕੋਈ ਇੱਥੇ ਮੀਟਰ ਪੱਟਣ ਆ ਗਿਆ, ਅਸੀਂ ਤਾਂ ਬਾਹਾਂ ਤੋੜ ਦੇਣੀਆਂ ਉਹਦੀਆਂ ਵੀ ਆਹ ਉਨਤਾਲੀ ਹਜ਼ਾਰ ਨੌ ਸੌ ਚੁਰੰਜਾ ਰੁਪਏ ਕਾਹਦੇ ਆਏ ਆ? ਇਹਨਾਂ ਦਾ ਸ਼ੈਲਰ ਚੱਲਦਾ ਸੀਗਾ।
ਇਹਨਾਂ ਮਜ਼ਦੂਰਾਂ ਦੇ ਘਰ ਘਰ ਜਾ ਕੇ ਇਨਕੁਆਇਰੀ ਕੀਤੀ ਜਾਵੇ। ਇਹਨਾਂ ਮਜ਼ਦੂਰਾਂ ਦੇ ਘਰਾਂ ਦੀ ਐਡੀ ਹਾਲਤ ਮਾੜੀ ਹੈ, ਸਰਕਾਨੇ ਵਾਲੀਆਂ ਛੱਤਾਂ ਟਾਇਲ ਬੱਤੇ ਵਾਲੇ, ਪਰ ਇਹਨਾਂ ਦੀਆਂ ਜਿਹੜੀਆਂ ਇੱਟਾਂ ਦੇ ਵਿੱਚੋਂ ਵੀ ਮਿੱਟੀ ਨਿਕਲ ਚੁੱਕੀ ਹੈ।
ਇਹ ਆਉਂਦਾ ਮਜ਼ਦੂਰ ਨੂੰ ਆ ਜੀ, ਜਿਹੜੇ ਧਨਾਢ ਬੰਦੇ ਉਹਨਾਂ ਨੂੰ ਕਿਉਂ ਨਹੀਂ ਆ ਰਿਹਾ? ਠੀਕ ਹੈ ਨਾ? ਇਹ ਭਗਵੰਤ ਮਾਨ ਸਾਹਿਬ ਨੂੰ ਜਦੋਂ ਦੀ ਸਰਕਾਰ ਬਣੀ ਉਦੋਂ ਦੇ ਆਈ ਜਾਂਦੇ ਆ।
ਇਹਨਾਂ ਦੇ ਚਾਲੀ ਹਜ਼ਾਰ ਤੋਂ ਲੱਖ ਰੁਪਏ ਤੀਕ ਬਿੱਲ ਹੈ ਜੀ ਇਹਨਾਂ ਦਾ। ਕਿਸੇ ਦਾ ਪਚਵੰਜਾ ਹਜ਼ਾਰ, ਕਿਸੇ ਦਾ ਪੰਦਰਾਂ ਹਜ਼ਾਰ ਹੈ, ਕਿਸੇ ਦਾ ਵੀਹ ਹਜ਼ਾਰ ਹੈ, ਕਿਸੇ ਦਾ ਇੱਕੀ ਹਜ਼ਾਰ ਹੈ, ਕਿਸੇ ਦਾ ਚਾਲੀ ਹਜ਼ਾਰ ਹੈ, ਕਿਸੇ ਦਾ ਲੱਖ ਰੁਪਈਆ ਬਿੱਲ ਹੈ।
ਕੀ ਗੱਲ?
ਪੱਖੇ ਤਾਂ ਹੁਣ ਚੱਲਣੇ ਆ ਸਾਡੇ, ਤੇ ਉਹ ਪਹਿਲਾਂ ਹੀ ਇਹਨਾਂ ਨੇ ਇੰਨਾ ਇੰਨਾ ਬਿੱਲ ਬਿੱਲ ਆ ਗਏ ਜੀ।
ਸ਼ੁਰੂ ਹੋਣ ਤੋਂ ਪਹਿਲਾਂ ਹੀ ਬਿੱਲ ਆ ਗਏ। DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਪਿੰਡ ਵੱਡੀ ਕਾਨਿਆਂਵਾਲੀ ਦੇ ਵਿੱਚ ਪਹੁੰਚੇ ਹਾਂ। ਤਾਂ ਅੱਜ ਇੱਥੇ majdoorloklehar ਦੇ ਅ, ਪ੍ਰਧਾਨ ਵੀ ਸਾਡੇ ਨਾਲ ਮੌਜੂਦ ਆ ਤੇ ਉਹਨਾਂ ਦੀ ਜਿਹੜੀ ਸਾਰੀ ਅ, ਇਕਾਈਆਂ ਦੇ ਜਿਹੜੇ ਪ- ਅ, ਵੱਖ-ਵੱਖ ਇਕਾਈਆਂ ਦੇ ਪ੍ਰਧਾਨ ਆ ਉਹ ਵੀ ਮੌਜੂਦ ਆ। ਤਾਂ ਸਭ ਤੋਂ ਪਹਿਲਾਂ ਅਸੀਂ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਕੀ ਨਾਮ ਆ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ। ਮੈਂ ਪਹਿਲਾਂ ਤਾਂ ਤੁਹਾਡਾ ਸਤਪਾਲ ਜੀ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆਏ ਹੋ, ਤੁਹਾਡੇ ਕ੍ਰਾਈਮ ਨਿਊਜ਼ ਦਿੱਲੀ ਚੈਨਲ ਦਾ ਵੀ। ਤੇ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਪਿੰਡ ਕਾਨਿਆਂਵਾਲੀ ਦੇ ਵਿੱਚ ਮੀਟਿੰਗ ਹੋਈ ਹੈ, ਇੱਥੇ ਬਹੁਤ ਵੱਡਾ ਜਿਹੜਾ ਮਸਲਾ ਅ, ਕਾਨਿਆਂਵਾਲੀ ਦੇ ਵਿੱਚ ਕਿ ਇੱਥੇ ਹਜ਼ਾਰਾਂ ਰੁਪਏ ਜਿਹੜੇ ਮਜ਼ਦੂਰਾਂ ਨੂੰ ਸਾਡਿਆਂ ਨੂੰ ਬਿੱਲ ਬਿਜਲੀ ਦੇ ਆਏ ਆ। ਮੈਂ ਇੱਕ ਭਗਵੰਤ ਮਾਨ ਸਰਕਾਰ ਨੂੰ ਇਹ ਪੁੱਛਣਾ ਚਾਹਣਾ ਵੀ ਜਿਹੜੀ ਇੱਥੇ ਬਿੱਲ ਇੰਨੇ ਨੇ ਹਜ਼ਾਰਾਂ ਰੁਪਏ ਬਿੱਲ ਜਿਹੜੇ ਪਿੰਡਾਂ ਦੇ ਵਿੱਚ ਮਜ਼ਦੂਰਾਂ ਨੂੰ ਸ਼ਹਿਰਾਂ ਦੇ ਵਿੱਚ ਆ ਰਹੇ ਆ, ਕਿ ਉਹ ਬਿੱਲ ਇਹਨਾਂ ਦੀਆਂ ਕੋਈ ਫੈਕਟਰੀਆਂ ਚੱਲਦੀਆਂ? ਤੁਸੀਂ ਦਾਅਵਾ ਕਰ ਰਹੇ ਹੋ ਵੀ ਇੱਥੇ ਸਾਡੀ ਛੇ ਸੌ ਛੇ ਸੌ ਯੂਨਿਟ ਅਸੀਂ ਦੇ ਰਹੇ ਹਾਂ, ਪਰ ਮੈਂ ਅ, ਪੰਜਾਬ ਸਰਕਾਰ ਨੂੰ ਪੁੱਛਣਾ ਚਾਹਣਾ ਵੀ ਇਹ ਜਿਹੜੇ ਮਜ਼ਦੂਰਾਂ ਦੇ ਹਜ਼ਾਰਾਂ ਰੁਪਏ ਬਿੱਲ ਆਏ ਆ, ਇਹਨਾਂ ਦੇ ਕੀ ਫੈਕਟਰੀਆਂ ਚੱਲਦੀਆਂ ਕਿ ਇਹਨਾਂ ਦੇ ਸ਼ੈਲਰ ਚੱਲਦੇ ਆ? ਕਿਸੇ ਹਿਸਾਬ ਨਾਲ ਵੀ ਕਿਸੇ ਮਜ਼ਦੂਰ ਦਾ ਜਿਹੜਾ ਬਿੱਲ ਆ ਉਹ ਇੰਨਾ ਯੂਨਿਟ ਜਿਹੜੀ ਆ ਉਹ ਨਹੀਂ ਬਲ ਸਕਦੀ। ਇਹਨਾਂ ਮਜ਼ਦੂਰਾਂ ਦੇ ਕਿਸੇ ਦਾ ਤਾਂ ਇੱਕ ਇੱਕ ਕਮਰਾ ਉਹ ਵੀ ਡਿੱਗਣ ਹਾਲਤ ਤੇ ਆ ਕਮਰੇ ਇਹਨਾਂ ਮਜ਼ਦੂਰਾਂ ਦੇ ਆ। ਪਿਛਲੇ ਦਿਨੀ ਵੀ ਅਸੀਂ ਜਿਹੜਾ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ, ਇਹਨਾਂ ਮਜ਼ਦੂਰਾਂ ਦੇ ਘਰ ਘਰ ਜਾ ਕੇ ਇਨਕੁਆਇਰੀ ਕੀਤੀ ਜਾਵੇ। ਇਹਨਾਂ ਮਜ਼ਦੂਰਾਂ ਦੇ ਘਰਾਂ ਦੀ ਐਡੀ ਹਾਲਤ ਮਾੜੀ ਹੈ, ਸਰਕਾਨੇ ਵਾਲੀਆਂ ਛੱਤਾਂ ਟਾਇਲ ਬੱਤੇ ਵਾਲੇ, ਪਰ ਇਹਨਾਂ ਦੀਆਂ ਜਿਹੜੀਆਂ ਇੱਟਾਂ ਦੇ ਵਿੱਚੋਂ ਵੀ ਮਿੱਟੀ ਨਿਕਲ ਚੁੱਕੀ ਹੈ। ਪਰ ਅੱਜ ਤੀਕ ਕਿਸੇ ਵੀ ਇੱਥੇ muktsar ਦੇ ਪ੍ਰਸ਼ਾਸਨ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ। ਇਹਨਾਂ ਦੇ ਜਿਹੜੇ ਕਮਰੇ ਪੈਣ ਵਾਲੇ ਆ, ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਗ੍ਰਾਂਟਾਂ ਆਉਂਦੀਆਂ ਜਿਹੜੀਆਂ, ਉਹ ਪਰ ਕਿਸੇ ਢੰਗ ਤਰੀਕੇ ਨਾਲ ਇਹਨਾਂ ਮਜ਼ਦੂਰਾਂ ਤੀਕ ਨਹੀਂ ਪਹੁੰਚਦੀਆਂ। ਪਰ ਅੱਜ ਜਿਹੜੇ ਬਿਜਲੀ ਦੇ ਬਿੱਲ ਇੰਨੇ ਜ਼ਿਆਦੇ ਆਏ ਆ, ਉਹ ਅੱਜ ਇਸ ਕਰਕੇ ਅਸੀਂ ਮਜ਼ਦੂਰਾਂ ਦੇ ਨਾਲ ਮੀਟਿੰਗ ਕੀਤੀ ਆ ਤੇ ਅਸੀਂ ਆ ਬਿੱਲ ਵੀ ਆ ਕੇ ਵੇਖੇ ਆ, ਇਹਨਾਂ ਦੇ ਹਜ਼ਾਰਾਂ ਰੁਪਈਆਂ ਦੇ ਬਿੱਲ ਆਏ ਆ ਜਿਹੜੇ। ਹੁਣ ਇਹਦੀ ਇਹ ਤੋਂ ਅਗਲੀ ਰਣਨੀਤੀ ਹੈ ਜਿਹੜੀ, ਉਹ ਬਹੁਤ ਜਲਦੀ ਅਸੀਂ ਐਕਸਿਨ ਸਾਹਿਬ ਦਾ ਦਫ਼ਤਰ ਦਾ ਘਿਰਾਓ ਕਰਾਂਗੇ, ਜਿੰਨਾ ਚਿਰ ਇਹਨਾਂ ਮਜ਼ਦੂਰਾਂ ਦੇ ਬਿੱਲ ਮਾਫ ਨਹੀਂ ਕੀਤੇ ਜਾਂਦੇ। ਇੱਕ ਜਿਹੜੇ ਸਮਾਰਟ ਮੀਟਰ ਆਏ ਆ, ਚਿੱਪ ਵਾਲੇ ਮੀਟਰ, ਉਹ ਬਿਲਕੁਲ ਪਿੰਡਾਂ ਦੇ ਵਿੱਚ ਅਸੀਂ ਮੀਟਰ ਨਹੀਂ ਲੱਗਣ ਦੇਵਾਂਗੇ। ਜਿੱਥੇ ਵੀ ਲੱਗੇ ਆ ਉਹ ਪੱਟ ਕੇ ਅਸੀਂ ਆ ਜਿਹੜੇ ਉਹਨਾਂ ਦੇ ਸਿੱਧੇ ਕਨੈਕਸ਼ਨ ਜੋੜੇ ਜਾਣਗੇ।
ਬੁੱਢੀਆਂ ਵੀ ਚੁੱਪ ਕਰ ਜਾਂਦੀਆਂ, ਬੋਲੀ ਜਾਂਦੇ।
ਇਸ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਸਤਪਾਲ ਜੀ, ਇਹਨਾਂ ਤੇ ਐਕਸਿਨ ਸਾਹਿਬ ਨੂੰ ਜਿਹੜਾ ਆਉਣ ਵਾਲਾ ਜਿਹੜਾ ਅਸੀਂ ਹੁਣ ਰਣਨੀਤੀ ਹੈ ਮੀਟਿੰਗਾਂ ਕਰਕੇ ਉਦੋਂ ਅਗਲਾ ਆਉਣ ਵਾਲਾ ਜਿਹੜਾ ਉਹ ਅਗਲਾ ਪ੍ਰੋਗਰਾਮ ਅਸੀਂ ਲਿਖਾਂਗੇ।
ਪ੍ਰਧਾਨ ਜੀ, ਕਿੰਨੇ ਕੁ ਬਿੱਲ ਜਿਹੜੇ ਇਹਨਾਂ ਮਜ਼ਦੂਰ ਜਿਹੜੇ ਆਏ ਤੁਹਾਡੇ ਨਾਲ, ਲਗਭਗ ਐਸੀ ਪਰਿਵਾਰ ਹੀ ਆ, ਗਰੀਬ ਪਰਿਵਾਰ ਆ, ਕਿੱਥੋਂ ਕੁ ਤੱਕ ਜਿਹੜੇ ਬਿੱਲ ਇਹਨਾਂ ਨੂੰ ਆਏ ਆ?
ਚਾਲੀ ਹਜ਼ਾਰ ਤੋਂ ਲੱਖ ਤੱਕ ਆ ਜੀ।
ਇਹਨਾਂ ਦੇ ਚਾਲੀ ਹਜ਼ਾਰ ਤੋਂ ਲੱਖ ਰੁਪਏ ਤੀਕ ਬਿੱਲ ਹੈ ਜੀ ਇਹਨਾਂ ਦਾ। ਕਿਸੇ ਦਾ ਪਚਵੰਜਾ ਹਜ਼ਾਰ, ਕਿਸੇ ਦਾ ਪੰਦਰਾਂ ਹਜ਼ਾਰ ਹੈ, ਕਿਸੇ ਦਾ ਵੀਹ ਹਜ਼ਾਰ ਹੈ, ਕਿਸੇ ਦਾ ਇੱਕੀ ਹਜ਼ਾਰ ਹੈ, ਕਿਸੇ ਦਾ ਚਾਲੀ ਹਜ਼ਾਰ ਹੈ, ਕਿਸੇ ਦਾ ਲੱਖ ਰੁਪਈਆ ਬਿੱਲ ਹੈ।
ਕੀ ਗੱਲ ਦੋ ਦੋ ਏਸੀ ਲੱਗੇ ਇਹਨਾਂ ਦੇ?
ਇਹਨਾਂ ਦੇ ਇਹੀ ਸਾਨੂੰ ਸਮਝੋ ਬਾਹਰ ਹੈ ਜੀ, ਜਿਹੜੀ ਮਾਨ ਸਰਕਾਰ ਵਾਅਦੇ ਕਰਦੀ ਸੀ ਵੀ ਇਹ ਪਿੰਡਾਂ ਦੇ ਸੱਤ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ ਤੇ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਆ ਕਿਸੇ ਮਜ਼ਦੂਰ ਨੂੰ ਜਾਂ ਕਿਸਾਨ ਨੂੰ ਖੱਜਲ ਖਰਾਬੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਇਹ ਸਰਕਾਰ ਬੜੇ ਢੰਗ ਤਰੀਕੇ ਦੇ ਨਾਲ ਅਸੀਂ ਚਲਾਵਾਂਗੇ, ਜਿਹੜੇ ਧਰਨੇ ਨਹੀਂ ਲੱਗਣ ਦਿੱਤੇ ਜਾਣਗੇ। ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਘਰੇ ਬੈਠਿਆਂ ਦੀਆਂ ਪੂਰੀਆਂ ਹੋਣਗੀਆਂ। ਪਰ ਆ ਤੁਸੀਂ ਵੇਖੋ ਅਧਿਆਪਕ ਜਿਹੜੇ ਵਿਚਾਰੇ ਪੜ੍ਹੇ ਲਿਖੇ ਬੱਚੇ ਆ, ਉਹਨਾਂ ਦੇ ਜਾ ਕੇ ਵੇਖੋ ਤੁਸੀਂ ਲਾਠੀ ਚਾਰਜ, ਜਿਹੜੇ ਕੱਚੇ ਮੁਲਾਜ਼ਮ ਜਿਹੜੇ ਬਿਜਲੀ ਮਹਿਕਮੇ ਦੇ ਵਿੱਚ ਵਿਚਾਰੇ ਲੱਗੇ ਆ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ। ਆ ਪਿਛਲੇ ਦਿਨੀ ਤੁਸੀਂ ਵੇਖੋ ਕਿਸਾਨਾਂ ਦੀਆਂ ਟਰਾਲੀਆਂ ਭੰਨੀਆਂ ਗਈਆਂ, ਉਹਨਾਂ ਦਾ ਸਮਾਨ ਰੋਟੀਆਂ ਵਾਲੇ ਭਾਂਡੇ ਤੀਕ ਨਹੀਂ ਛੱਡੇ ਗਏ। ਇਹੋ ਜਿਹੀ ਉੱਥੇ ਪੁਲਿਸ ਦੀ ਜਿਹੜੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਾ ਕਰਦੇ ਹਾਂ ਅਸੀਂ।
ਸੋ ਬਿਜਲੀ ਦੀ ਹਰ ਕਿਸੇ ਨੂੰ ਜ਼ਰੂਰਤ ਆ, ਪਰ ਇਹ ਜਿਹੜੇ ਗਰੀਬ ਪਰਿਵਾਰ ਆ ਆਪਦਾ ਕੰਮਕਾਰ ਕਰਦੇ ਆ, ਸਾਰਾ ਦਿਨ ਦਿਹਾੜੀ ਕਰਦੇ ਆ, ਮਜ਼ਦੂਰੀ ਕਰਦੇ ਆ, ਤਾਂ ਪਰ ਸ਼ਾਮ ਨੂੰ ਜਦੋਂ ਇਹਨਾਂ ਨੂੰ ਪੱਖੇ ਦੀ ਜ਼ਰੂਰਤ ਹੁੰਦੀ ਆ ਤਾਂ ਉਹ ਕਦੇ ਇਹਨਾਂ ਨੂੰ ਨੀਂਦ ਆਉਂਦੀ ਆ, ਕਦੇ ਨਹੀਂ ਆਉਂਦੀ। ਪਰ ਹੁਣ ਗਰਮੀ ਦਾ ਜਿਹੜਾ ਮੌਸਮ ਆ ਉਹ ਸ਼ੁਰੂ ਹੋ ਗਿਆ, ਬਿਜਲੀ ਦੀ ਇਹਨਾਂ ਨੂੰ ਜ਼ਰੂਰਤ ਹੈਗੀ ਆ, ਤਾਂ ਇਹਨਾਂ ਦੀ ਹੁਣ ਜਿਹੜੀ ਜਾਨ ਤੇ ਬਣੀ ਖੜੀ ਆ, ਕਿਉਂਕਿ ਕਿਸੇ ਨੂੰ ਇਕਵੰਜਾ ਇਕਵੰਜਾ ਹਜ਼ਾਰ ਬਿੱਲ ਆਇਆ, ਕਿਸੇ ਨੂੰ ਉਸ ਤੋਂ ਵੱਧ ਆਇਆ, ਕਿੰਨਾ ਵੀ ਆਇਆ ਏ, ਪਰ ਮੀਟਰ ਜਿਹੜੇ ਇਹਨਾਂ ਦੀਆਂ ਪੱਟਣ ਦੀਆਂ ਤਿਆਰੀਆਂ ਏ। ਜੇਕਰ ਇਹਨਾਂ ਦੇ ਮੀਟਰ ਪੱਟੇ ਗਏ ਤਾਂ ਇਹਨਾਂ ਦੇ ਮੀਟਰ ਜਿਹੜੇ ਉਹ ਕਿਵੇਂ ਬਹਾਲ ਹੋਣਗੇ, ਕਿਸ ਤਰ੍ਹਾਂ ਦੁਬਾਰਾ ਲੱਗਣਗੇ? ਤਾਂ ਅੱਜ ਇਸੇ ਮਕਸਦ ਵਿੱਚ ਜਿਹੜੀ ਇਹ ਮੀਟਿੰਗ ਇੱਥੇ ਕੀਤੀ ਗਈ ਆ ਪ੍ਰਧਾਨ ਜੀ ਹੋਰਾਂ ਨਾਲ। ਆਪਣਾ ਕੀ ਨਾਮ ਆ ਜੀ?
ਹਾਂਜੀ, ਗੁਰਦੀਪ ਸਿੰਘ ਕਾਨਿਆਵਾਲੀ, ਜ਼ਿਲ੍ਹਾ ਪ੍ਰਧਾਨ।
ਹੂੰ
ਬਾਈ ਜੀ, ਚਾਲੀ ਹਜ਼ਾਰ ਚਾਰ ਸੌ ਬਿੱਲ ਇੱਕ ਗਊ ਗਰੀਬ ਨੂੰ ਆਇਆ ਆ। ਬਿੱਲ ਪੇਸ਼ ਕਰਿਆ ਜ਼ਰੂਰ ਆ ਚਾਲੀ ਹਜ਼ਾਰ ਚਾਰ ਸੌ।
ਹੂੰ
ਇਹਨਾਂ ਦੀ ਫਰਿੱਜ ਵੀ ਮੱਚੀ ਪਈ। ਮੈਂ ਮੌਕਾ ਵੇਖ ਕੇ ਆਇਆ ਜੀ। ਮੈਂ ਉੱਥੇ ਜੇ ਕੁਛ ਨਹੀਂ ਜੀ, ਦੋ ਪੱਖੇ ਚੱਲਦੇ ਆ।
ਏਸੀ ਵੀ ਲੱਗਿਆ ਇਹਨਾਂ ਦੇ? ਹੂੰ ਨਹੀਂ ਤਾਂ ਹੀ ਪੁੱਛ ਰਹੇ ਨਾ ਵੀ ਇੰਨਾ ਬਿੱਲ ਕਿਉਂ ਆਇਆ?
ਮੈਂ ਉੱਥੇ ਜੇਈ ਸਾਹਿਬ ਨੂੰ, ਫਰਿੱਜ ਵੀ ਮੱਚੀ ਪਈ ਹੈ ਜੀ ਇਹਨਾਂ ਦੀ, ਦੋ ਪੱਖੇ ਚੱਲਦੇ ਆ, ਕੱਲੇ ਬਲਬਾਂ ਦਾ ਆਇਆ ਜੀ।
ਹੂੰ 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 ਕੱਲੇ ਬਲਬਾਂ ਦਾ ਆ ਗਿਆ।
ਇਹ ਆਉਂਦਾ ਮਜ਼ਦੂਰ ਨੂੰ ਆ ਜੀ, ਜਿਹੜੇ ਧਨਾਟ ਬੰਦੇ ਉਹਨਾਂ ਨੂੰ ਕਿਉਂ ਨਹੀਂ ਆ ਰਿਹਾ? ਠੀਕ ਹੈ ਨਾ? ਇਹ ਭਗਵੰਤ ਮਾਨ ਸਾਹਿਬ ਨੂੰ ਜਦੋਂ ਦੀ ਸਰਕਾਰ ਬਣੀ ਉਦੋਂ ਦੇ ਆਈ ਜਾਂਦੇ ਆ।
ਵੈਸੇ ਤਾਂ ਉਹ ਵੀ ਕਲਾਕਾਰ ਸੀ, ਮੈਂ ਵੀ ਕਲਾਕਾਰ ਹੀ ਹਾਂ। ਕਲਾਕਾਰੀ ਦੇ ਵਿੱਚੋਂ ਉੱਠ ਕੇ ਜੇ ਉਹ ਅੱਜ punjab ਦਾ ਮੁੱਖ ਮੰਤਰੀ ਬਣ ਗਿਆ, ਉਹਨੂੰ ਇਹ ਸ਼ਰਮ ਨਹੀਂ ਆਉਂਦੀ? ਪੁੱਤ ਬੀਬੀਆਂ ਨਾਲ ਵੀ ਵਾਅਦੇ ਕਰਕੇ ਗਿਆ ਸੀਗਾ ਵੀ ਮੈਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗਾ ਤੇ ਗਊ ਗਰੀਬ ਨੂੰ ਮੈਂ ਹਰੇ ਪੈਨ ਨਾਲ ਲਿਖਤੀ ਕਰੂੰਗਾ। ਉਹਦਾ ਹਰਾ ਪੈਨ ਅੱਜ ਦੱਸੋ ਕਿੱਥੇ ਆ? ਹਰ ਇੱਕ ਗਊ ਗਰੀਬ ਤੇ ਜ਼ੁਲਮ ਹੋਈ ਜਾਂਦਾ। ਜੇ ਮੰਨ ਲਓ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦਾ ਧਰਨਾ ਸੀਗਾ, ਉੱਥੇ ਉਹਨਾਂ ਦੇ ਲ- ਲਾਠੀ ਚਾਰਜ ਕੀਤਾ ਗਿਆ, ਬੀਬੀਆਂ ਦੀਆਂ ਚੁੰਨੀਆਂ ਲਾਹੀਆਂ ਗਈਆਂ। ਮੈਂ punjab ਸਰਕਾਰ ਦੀ ਸਖਤ ਨਿਖੇਧੀ ਕਰਦਾ। ਹੋਰ ਕਿਹਦਾ ਬਿੱਲ ਜ਼ਿਆਦਾ ਆ ਜੀ?
ਮਾਤਾ ਜੀ, ਆਪਣਾ ਕੀ ਨਾਮ ਆ ਜੀ?
ਬਲਜੀਤ ਕੌਰ ਜੀ।
ਬੋਲਣਾ ਮਾਤਾ।
ਕਿੰਨਾ ਬਿੱਲ ਆਇਆ?
ਇੱਕ ਮਿੰਟ, ਮੈਂ ਵੀ ਨਾ ਦਸ ਹਜ਼ਾਰ ਇਹਨਾਂ ਦਾ ਬਿੱਲ ਹੈ ਜੀ ਇਕਵੰਜਾ ਸੌ ਅਠਾਹਠ ਰੁਪਈਆ, ਨਹੀਂ ਇਕਵੰਜਾ।
ਇੰਨਾ ਬਿੱਲ ਕਿਉਂ ਆਇਆ ਮਾਤਾ ਜੀ?
ਜੀ ਸਾਡੇ ਤਾਂ ਕੋਈ ਮੋਟਰ ਨਹੀਂ ਚੱਲਦੀ, ਕੋਈ ਪੱਖੇ ਹੁਣ ਚੱਲਣਗੇ, ਲਾਈਟ ਹੀ ਚੱਲਦੀ ਆ ਤੇ ਹੋਰ ਕੁਛ ਚੱਲਦਾ ਨੀ।
ਨਾਲੇ punjab ਸਰਕਾਰ ਨੇ ਤਾਂ ਜਿਹੜੀ ਛੇ ਸੌ ਯੂਨਿਟ ਮਾਫ ਕੀਤੀ ਆ।
ਉਹ ਕੋਈ ਮਾਫ ਨਹੀਂ ਹੋਈ ਹਜੇ ਤੱਕ ਤਾਂ, ਬਿੱਲ ਹੀ ਆਈ ਜਾਂਦੇ ਆ। ਨਛੱਤਰ ਸਿੰਘ ਦਾ ਆਇਆ ਹੋਇਆ, ਹਾਂ, ਉੱਤੇ ਲਿਖਿਆ ਹੋਇਆ।
ਪਰ ਜਿਹੜਾ ਛੇ ਸੌ ਯੂਨਿਟ ਤੋਂ ਵੱਧ ਤੁਸੀਂ ਬਾਲੇ ਤਾਂ ਬਿੱਲ ਆਇਆ।
ਇਹ ਐਵੇਂ ਹੀ ਆਇਆ ਜੀ।
ਕਿੰਨਾ ਕੁ ਤੁਹਾਡੇ ਘਰੇ ਜਿਹੜੇ ਅ, ਮੋਟਰ ਵਗੈਰਾ ਲੱਗੀ ਜਾਂ ਜਿਵੇਂ ਕੂਲਰ, ਏਸੀ ਲੱਗੇ ਆ?
ਨਾ ਜੀ।
ਫੇਰ ਬਿੱਲ ਕਿਉਂ ਆ ਗਿਆ ਇੰਨਾ?
ਹਾਂ ਜੀ, ਮੋਟਰ ਨਹੀਂ ਲੱਗੀ ਇਹਨਾਂ।
ਇੰਨਾ ਬਿੱਲ ਫਿਰ ਕਿਉਂ ਆ ਗਿਆ ਮਾਤਾ ਜੀ?
ਇਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ। ਪੱਖੇ ਤਾਂ ਹੁਣ ਚੱਲਣੇ ਆ ਸਾਡੇ, ਤੇ ਉਹ ਪਹਿਲਾਂ ਹੀ ਇਹਨਾਂ ਨੇ ਇੰਨਾ ਇੰਨਾ ਬਿੱਲ ਭੇਜ ਬਿੱਲ ਆ ਗਏ ਜੀ।
ਹੂੰ ਵੀ ਪੱਖੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਬਿੱਲ ਆ ਗਏ। ਤੇ ਜੇਕਰ ਹੁਣ ਮੀਟਰ ਪੱਟੇ ਗਏ ਫੇਰ ਕੀ ਕਰੋਗੇ?
ਫੇਰ ਇਹਨਾਂ ਤੁਸੀਂ ਕਰਨਾ ਜੋ ਕੁਛ ਕਰਨਾ, ਅਸੀਂ ਕੀ ਕਰਨ ਯੋਗ ਆ।
ਪ੍ਰਧਾਨ ਜੀ, ਅਗਲਾ ਸਟੈਪ ਕੀ ਹੋਊਗਾ ਜੇਕਰ ਇਹ ਅ, ਕਾਰਵਾਈ ਜਿਹੜੀ ਨਹੀਂ ਹੁੰਦੀ?
ਬਾਈ ਜੀ, ਜੇ ਮੰਨ ਲਓ ਕੋਈ ਇੱਥੇ ਮੀਟਰ ਪੱਟਣ ਆ ਗਿਆ, ਅਸੀਂ ਤਾਂ ਬਾਹਾਂ ਤੋੜ ਦੇਣੀਆਂ ਉਹਦੀਆਂ, ਠੀਕ ਹੈ ਨਾ?
ਹਾਂ, ਮੀਟਰ ਪੱਟਣਾ ਆ ਫਿਰ ਅਸੀਂ ਆਪੇ ਬਾਹਾਂ ਤੋੜ ਦਿਆਂਗੇ,
ਬੀਬੀਆਂ ਨੂੰ ਲਾਲ ਝੰਡੇ ਫੜਾ ਦੇਣੇ ਅਸੀਂ। ਜੇ ਇੱਕ ਅਸੀਂ ਸਾਡੀਆਂ ਬੱਤੀ ਜਥੇਬੰਦੀਆਂ ਇਕੱਠੀਆਂ, ਅਸੀਂ ਕਿਸੇ ਨੂੰ ਮੀਟਰ ਨਹੀਂ ਪੱਟਣ ਦੇਵਾਂਗੇ।
ਪੱਟਣ ਦੇਵਾਂਗੇ।
ਇੱਕ ਅੱਗੇ ਇੱਧਰ ਹੋ ਜਾ ਮਾਤਾ, ਇੱਧਰ ਆ ਚੱਲੋ। ਆ ਬਾਈ ਜੀ, ਉਨਤਾਲੀ ਹਜ਼ਾਰ ਨੌ ਸੌ ਚੁਰੰਜਾ ਰੁਪਏ, ਜਿਨ੍ਹਾਂ ਦੇ ਕਈ ਵਾਰੀ ਪੱਖਾ ਵੀ ਨਹੀਂ ਚਲਾਉਂਦੇ, ਠੀਕ ਹੈ ਨਾ, ਵੀ ਆਮ ਹੀ ਸੌਂ ਜਾਂਦੇ ਆ। ਲਾਈਟ ਰਾਤ ਨੂੰ ਕੱਟ ਲਾਉਂਦੇ ਤਿੰਨ ਤਿੰਨ ਘੰਟੇ ਬਿਜਲੀ ਵਾਲੇ। ਅਸੀਂ ਐਕਸੀਨ ਸਾਹਿਬ ਦਾ ਦਫ਼ਤਰ ਘੇਰਾਂਗੇ ਹੁਣ ਵੀ ਆ ਉਨਤਾਲੀ ਹਜ਼ਾਰ ਨੌ ਸੌ ਚੁਰੰਜਾ ਰੁਪਏ ਕਾਹਦੇ ਆਏ ਆ? ਇਹਨਾਂ ਦਾ ਸ਼ੈਲਰ ਚੱਲਦਾ ਸੀਗਾ। ਅੱਗੇ ਵੀ ਮਤਲਬ
ਹੋਰ ਵੀ ਬਿੱਲ ਜਿਹੜੇ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਹਾਂ।
ਜਿਨ੍ਹਾਂ ਦੇ
ਹਟ ਜਾ ਵਿਖਾਉਣੇ ਤਾਂ
ਆ ਸੈਂਤੀ ਸੌ ਇਕਾਨਵੇਂ ਰੁਪਈਆ ਜੀ, ਇੱਕ ਇੱਕ ਤੁਹਾਡਾ ਬਿੱਲ।
ਆ ਵੇਖ।
ਜਮਾਂ ਬਿਲਕੁਲ ਗਰੀਬ ਪਰਿਵਾਰ ਜਿਹੜੇ ਜਿਨ੍ਹਾਂ ਦੇ ਬਿੱਲ ਜਿਹੜੇ ਬੜੇ ਜ਼ਿਆਦੇ ਆਏ ਆ, ਤਾਂ ਅੱਜ ਰੋਸ ਆ ਉਹਨਾਂ ਦੇ ਦਿਲਾਂ ਦੇ ਵਿੱਚ, ਇਕੱਠੇ ਹੋਏ ਆ ਬਿੱਲਾਂ ਨੂੰ ਲੈ ਕੇ।
ਕਈ ਵਾਰ ਬੀਬੀਆਂ ਵੀ ਚੁੱਪ ਕਰ ਜਾਂਦੀਆਂ।
ਜਿਹੜਾ ਅੱਜ ਇੱਥੇ ਮੀਟਿੰਗ ਕੀਤੀ ਗਈ ਸੀ majdoor ਲੋਕ ਲਹਿਰ ਵੱਲੋਂ, ਜਥੇਬੰਦੀ ਵੱਲੋਂ ਅੱਜ ਇੱਥੇ ਮੀਟਿੰਗ ਕੀਤੀ ਗਈ ਸੀ, ਕਿਉਂਕਿ ਬਿੱਲ ਜਿਹੜੇ ਬੜੇ ਜ਼ਿਆਦੇ ਆ, ਮੀਟਰ ਪੱਟਣ ਦੀਆਂ ਤਿਆਰੀਆਂ ਏ।
ਡਾਕਟਰ ਤੂੰ ਵੀ ਅੱਗੇ ਲਿਆ ਬਿੱਲ।
ਹੋਰ ਕਿੰਨਾ ਕਿੰਨਾ ਦੇ ਬਿੱਲ ਆਏ ਆ ਜੀ?
ਆ ਵੇਖੋ ਜੀ, ਸੈਂਤੀ ਸੌ ਇਕਾਨਵੇਂ ਰੁਪਏ।
ਹੂੰ
ਤਿੰਨ ਛੇ ਸੌ ਯੂਨਿਟ ਮਾਫ ਕੀਤੀ ਭਗਵੰਤ ਮਾਨ ਜੀ ਨੇ। ਤੇ
ਬਾਪੂ ਜੀ, ਕੀ ਨਾਮ ਆਪਣਾ?
ਜਗਸੀਰ ਸਿੰਘ ਜੀ।
ਤੇ ਕਿਵੇਂ ਬਿੱਲ ਚੱਕੀ ਫਿਰਦੇ, ਕੀ ਗੱਲ ਹੋ ਗਈ?
ਤੇ ਬਿੱਲ ਹੀ ਬਸ ਪਾਈ ਜਾਂਦੇ ਬਿੱਲ, ਅਸੀਂ ਤਾਂ ਅਨਪੜ੍ਹ।
ਇੰਨਾ ਕਿਉਂ ਬਿੱਲ ਆ ਗਿਆ?
ਤੇ ਕੋਈ ਵੀ ਜਾ ਕੇ ਵੇਖਿਆ ਜਾਵੇ, ਦੋ ਕਮਰੇ ਆ ਤੇ ਦੋ ਬਲਬ ਆ, ਇੱਕ ਪੱਖਾ।
ਕਿੰਨਾ ਆਇਆ ਬਾਈ ਜੀ ਇਹਨਾਂ ਨੂੰ ਬਿੱਲ?
ਇਹਨਾਂ ਨੂੰ ਬਿੱਲ ਤੇਰਾਂ ਹਜ਼ਾਰ ਛੇ ਸੌ ਚਾਲੀ ਰੁਪਏ ਹੈ ਜੀ।
ਦੋ ਬਲਬ ਤੇ ਦੋ ਪੱਖੇ?
ਨਹੀਂ, ਹਾਂ, ਇਹ ਪੱਖਾ ਇੱਕ ਹੋਊਗਾ।
ਪੱਖਾ ਇੱਕ ਆ।
ਇੱਕ ਹੀ।
ਤੇ ਏਸੀ ਵੀ ਲੱਗੇ ਬਾਪੂ, ਏਸੀ ਥੱਲੇ ਪੈਨੇ ਆ?
ਕੋਈ ਐਸੀ ਨਾ ਕੋਈ ਬਲਬ ਵੀ ਤੀਜਾ ਹੈ ਨਹੀਂ, ਐਸੀ ਤਾਂ ਹੋਣਾ ਹੀ ਕੀ ਹੈ।
ਫਿਰ ਇੰਨਾ ਕਿਉਂ ਬਿੱਲ ਆ ਗਿਆ?
ਇਹ ਕੀ ਪਤਾ, ਬਿੱਲ ਵਾਲਿਆਂ ਨੂੰ ਪਤਾ, ਉੱਥੇ ਪ- ਕੱਟ ਕੇ ਤੇ ਫੜਾ ਜਾਂਦੇ ਗੁਆਂਢੀਆਂ ਦੇ ਘਰੇ, ਫੜਾਉਣ ਵੀ ਨਹੀਂ ਆਉਂਦੇਗੀ।
ਤੇ ਹੁਣ ਮੀ- ਜੇਕਰ ਮੀਟਰ ਪੱਟੇਗਾ ਫਿਰ ਕਿੱਥੋਂ ਬਿਜਲੀ ਲਓਗੇ?
ਫੇਰ ਕੀ ਕਰਨਾ ਹੀ, ਬਸ ਮਾਰੀ ਕੁੱਟੀ ਦੇ ਐਵੇਂ ਲੜਾ ਲੜਾਈ ਕਰਾਂਗੇ ਤੇ ਲੜਾਈ ਹੋਊਗੀ, ਹੋਰ ਤਾਂ ਕੁਝ ਹੋਣਾ ਨਹੀਂ ਗਾ।
ਧੰਨਵਾਦ ਜੀ। ਸੋ ਜ਼ਿਲ੍ਹਾ ਸ਼੍ਰੀ muktsar ਸਾਹਿਬ ਦੇ ਪਿੰਡ ਵੱਡੀ ਕਾਨਿਆਂਵਾਲੀ ਦੇ ਵਿੱਚ ਪਹੁੰਚੇ ਆ। ਅੱਜ ਇੱਥੇ ਅ, majdoorloklehar ਜਥੇਬੰਦੀ ਦੀ ਵੱਡੀ ਮੀਟਿੰਗ ਸੀ, ਜਿੱਥੇ ਅੱਜ ਅ, ਬਿੱਲਾਂ ਨੂੰ ਲੈ ਕੇ ਜਿਹੜੀ ਮੀਟਿੰਗ ਸੀ, ਬਹੁਤ ਜ਼ਿਆਦਾ ਜਿਹੜੇ ਬਿੱਲ ਇੱਥੇ ਆਏ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਦੇ ਦੋ ਦੋ ਬਲਬ ਚੱਲਦੇ ਆ, ਦੋ ਦੋ ਬਲਬਾਂ ਨੂੰ ਲੈ ਕੇ ਜਿਹੜਾ ਇਕਵੰਜਾ ਇਕਵੰਜਾ ਹਜ਼ਾਰ ਕਿਸੇ ਨੂੰ ਬਿੱਲ ਆ ਗਿਆ ਏ, ਤਾਂ ਬਹੁਤ ਮਾੜੀ ਗੱਲ ਆ, ਕਿਉਂਕਿ ਗਰੀਬ ਪਰਿਵਾਰ ਆ, ਗੁਜ਼ਾਰਾ ਮਸਾਂ ਹੁੰਦਾ ਏ, ਤਾਂ ਬਿੱਲ ਕਿੱਥੋਂ ਭਰਨਗੇ? ਤਾਂ ਆਉਣ ਵਾਲੇ ਸਮੇਂ ਵਿੱਚ ਜੇਕਰ ਇਹਨਾਂ ਦੇ ਜਿਹੜੇ ਬਿੱਲ ਆ ਉਹ ਉਹਦਾ ਕੋਈ ਅਹ, ਜਾਂ ਮਾਫੀ ਜਾਂ ਕਿਸੇ ਤਰ੍ਹਾਂ ਦੀ ਕੋਈ ਸੈਟਿੰਗ ਨਹੀਂ ਹੋਈ, ਤਾਂ ਜਿਹੜਾ ਇਹਨਾਂ ਦਾ ਵੱਲੋਂ ਸ਼੍ਰੀ muktsar ਸਾਹਿਬ ਦੇ ਐਕਸੀਅਨ ਦਫ਼ਤਰ ਦਾ ਜਿਹੜਾ ਇਹ ਘਿਰਾਓ ਕਰਨਗੇ। ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ। ਸਾਰੇ ਬਿੱਲ ਕੱਢ ਲਓ।
ਅੱਜ ਦਾ ਬਿੱਲ।
Delhi crime national news, नजर सब पर।